ਆਰਾਮ ਨਾਲ, ਆਰਾਮ ਨਾਲ, ਥੋੜਾ ਸਰਕਲ ਵੱਡਾ ਬਣਾ ਲਓ।
ਬਾਈਪਾਸ ਤੇ ਬੰਦਾ ਉਹ ਬੰਦਾ ਨਹੀਂ ਕਿ ਮੈਂ ਗਲਤ ਜਗ੍ਹਾ ਤੇ ਆ ਗਿਆ ਸਾਰਾ।
ਇੱਕ ਸ਼ਹੀਦ ਊਧਮ ਸਿੰਘ ਨਗਰ ਰਹਿ ਗਿਆ, ਇੱਕ ਝੇਲੇ ਏਰੀਆ ਰਹਿ ਗਿਆ। ਇਹਨਾਂ ਵਿੱਚ ਐਲਐਨਟੀ ਦੇ ਪੈਪ ਨਹੀਂ ਪਏ, ਕੁਛ ਇਹਦੇ ਵਿੱਚ ਪੈਣ, ਬਾਕੀ ਐਲਐਨਟੀ ਨਹੀਂ ਪਏ। ਹਾਂਜੀ।
ਹੁਣ ਸੀਗਾ ਲੰਬੇ ਸਮੇਂ ਤੋਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਲੱਗਦਾ ਤੁਸੀਂ ਮੁਹੱਲੇ ਨੂੰ ਅਹ, ਜਿਹੜਾ ਹੈਗਾ ਪ੍ਰਤੀਨਿਧਿਤਵ ਕਰ ਰਹੇ ਹੋ, ਕਿਹੋ ਜਿਹੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ ਲੋਕਾਂ ਦੇ?
ਸਮੱਸਿਆ ਤਾਂ ਚਲੋ ਮੀਂਹ ਆਉ ਜਦੋਂ ਪੈਂਦਾ, ਬਾਰਿਸ਼ ਦੀ ਸਮੱਸਿਆ ਉਹਦੀ ਸੜਕਾਂ ਦੀ ਬਹੁਤ ਵੱਡੀ ਦਿੱਕਤ ਹੈ, ਇਹ ਤਾਂ ਹੈਗੀ ਹੈ ਦਿੱਕਤ।
ਹੂੰ।
ਉਹਦੇ ਨਾਲ ਪ੍ਰਬੰਧ ਕਰ ਰਹੇ ਨੇ ਹੁਣ, ਐਪਲੀਕੇਸ਼ਨ ਦਿੱਤੀ ਹੈ, ਜਲਦੀ ਅਹ, ਸਿਹਤ ਮੰਤਰੀ ਕਰਦੇ ਤੇ ਗੌਰ ਕਰ ਰਹੇ ਨੇ ਔਰ ਜਲਦੀ ਜਲਦੀ ਸੜਕਾਂ ਬਣਨਗੀਆਂ।
ਡਾਕਟਰ ਬਲਵੀਰ ਸਿੰਘ ਨੇ ਨਗਰ ਨਿਗਮ ਦੇ ਵਿੱਚ ਵਰਕਰਾਂ ਦੀ ਪਲੱਸ ਅਧਿਕਾਰੀਆਂ ਦੀ ਮੀਟਿੰਗ ਕਰਾਈ ਸੀਗੀ। ਉਸ ਦੇ ਬਾਵਜੂਦ ਅਧਿਕਾਰੀਆਂ ਨੇ ਇੱਕ ਭਰੋਸਾ ਦਵਾਇਆ ਸੀ ਵੀ ਜਿਹੜਾ ਕੰਮ ਹੋਊ ਮੁਹੱਲੇ ਤੇ ਮੁਹੱਲੇ ਪੱਧਰ ਦਾ ਕੋਈ ਵੀ ਕੰਮ ਹੋਵੇ ਜਲਦੀ ਕੀਤਾ ਜਾਊਗਾ, ਬਟ ਜਿਹੇ ਜਿਹੇ ਹਾਲਾਤ ਨੇ ਲੱਗਦਾ ਨਹੀਂ ਕਿ ਅਧਿਕਾਰੀਆਂ ਦੇ ਸਿਰ ਤੇ ਕੋਈ ਜੂੰ ਸਰਕੀ ਹੈ ਜੀ।
ਨਹੀਂ, ਕੰਮ ਹੋ ਰਹੇ ਨੇ ਤਕਰੀਬਨ, ਚਲੋ ਕੰਮ ਕੁਛ ਕੋਈ ਰੁਕੇ ਪਏ ਨੇ, ਕੰਮ ਹੌਲੀ ਹੌਲੀ ਸਾਰੇ ਹੋ ਰਹੇ ਨੇ, ਕੋਈ ਦਿੱਕਤ ਦੀ ਗੱਲ ਨਹੀਂ, ਹੋ ਰਹੇ ਨੇ।
ਹੂੰ। ਅਹ ਕੀ ਕਹਿਣਾ ਚਾਹੁੰਦੇ ਹੋ ਵੀ ਮੁਹੱਲਾ ਨਿਵਾਸੀਆਂ ਨੂੰ, ਅੱਜ ਡਾਕਟਰ ਬਲਵੀਰ ਆ ਰਹੇ ਨੇ, ਕਿਹੋ ਜਿਹਾ ਵਿਸ਼ਵਾਸ ਜਤਾਉਂਦੇ ਹੋ?
ਪਰ ਇਹ- ਮੈਂ ਆ ਮੁਹੱਲਾ ਨਿਵਾਸੀ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਬਹੁਤ ਜਲਦੀ ਇਹ ਸੜਕਾਂ ਦਾ, ਮੇਨ ਸੜਕਾਂ ਦਾ ਕੰਮ ਬਹੁਤ ਜਲਦੀ ਹੋਏਗਾ, ਦੂਜੇ ਕੰਮ ਵੀ ਹੋਣਗੇ। ਜਿੰਨੀ ਸਾਡੀ ਕੋਸ਼ਿਸ਼ ਹੈ ਅਸੀਂ ਜਲਦੀ ਜਲਦੀ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਅ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਕੰਮ ਅੱਜ ਸਰਵੇ ਕਰ ਰਹੇ ਆ ਕਿ ਪਹਿਲਾਂ ਹੋਣਾ ਚਾਹੀਦਾ ਸੀ, ਐਮਪੀ ਇਲੈਕਸ਼ਨ ਪਹਿਲਾਂ ਹੋਣਾ ਚਾਹੀਦਾ ਸੀ, ਕਿ ਅੱਜ ਹੀ ਯਾਦ ਕਿਉਂ ਆਇਆ?
ਚਲੋ ਸਮਾਂ ਹੁਣ ਸਮਾਂ ਲੱਗਦਾ ਹਰੇਕ ਚੀਜ਼ ਨੂੰ। ਐਲਐਨਟੀ ਵਾਲੇ ਤੇ ਪੈਪ ਵੀ ਪੈਣੇ ਸੀ। ਕੰਮ ਜਦੋਂ ਸੜਕਾਂ ਪੱਟਦੀਆਂ ਡਿਵੈਲਪਮੈਂਟ ਹੀ ਹੁੰਦੀ ਹੈ। ਜਦੋਂ ਪੈ- ਪਾਣੀ ਵਾਲੇ ਪੈਪ ਪੈਣੇ ਸੀ, ਉਸ ਤੋਂ ਬਾਅਦ ਹੀ ਸਾਰੇ ਪ੍ਰਬੰਧ ਹੋਣੇ ਸੀ ਨਾ।
ਕਹਿੰਦੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਅ, ਪਰ ਇਹ ਕੰਮ ਹੋ- ਅਜੇ ਇੱਥੇ ਲੋਕੀ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ, ਅੱਜ ਹੀ ਯਾਦ ਆਈ ਹੈ।
ਯਾਦ ਪਹਿਲਾਂ ਵੀ ਆਈ ਹੈ, ਪਹਿਲਾਂ ਵੀ ਇਹਨਾਂ ਤੇ ਗੌਰ ਕਰ ਰਹੇ ਨੇ, ਕੰਮ ਕਰ ਰਹੇ ਨੇ। ਕੁਛ ਦਿੱਕਤਾਂ ਵਿੱਚ ਆ ਜਾਂਦੀਆਂ ਨੇ, ਸਮੇਂ ਨਾਲ ਸਰਕਾਰਾਂ ਹੌਲੀ ਹੌਲੀ ਸਾਰੇ ਕੰਮ ਕਰ ਰਹੇ ਨੇ। ਡਿਵੈਲਪਮੈਂਟ ਦੇ ਜਦੋਂ ਕੰਮ ਹੁੰਦੇ ਨੇ, ਸੜਕਾਂ ਬਣਦੀਆਂ ਵੀ ਔਰ ਸੜਕਾਂ ਬਣਦੀਆਂ ਵੀ ਨੇ। ਸੋ ਸਾਡੀ ਸਰਕਾਰ ਦਾ ਮੇਨ ਮੁੱਦਾ ਇਹ ਵੀ ਸੜਕਾਂ ਬਣਾਉਣ, ਲੋਕਾਂ ਨੂੰ ਤਕਲੀਫ ਨਾ ਆਵੇ। ਸਾਡੇ ਨਗਰ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਹੋਏ ਨੇ, ਮੁਹੱਲਾ ਕਲੀਨਿਕ ਲੱਗਿਆ, ਆਹ ਪਾਰਕ ਦੇ ਵਿੱਚ ਲੱਗਿਆ, ਬਹੁਤ ਵਧੀਆ ਵਧੀਆ ਕੰਮ ਵੀ ਹੋਏ ਨੇ। ਚਲੋ ਹਰ ਇੱਕ ਚੀਜ਼ ਨੂੰ ਸਮਾਂ ਲੱਗਦਾ ਹੈ।
ਅਹ ਮੰਤਰੀ ਸਾਹਿਬ ਇਹਦੇ ਤੇ ਬਹੁਤ ਗੌਰ ਕਰ ਰਹੇ ਨੇ ਔਰ ਬਹੁਤ ਜਲਦੀ ਤੁਹਾਨੂੰ ਇਹ ਖੁਸ਼ਖਬਰੀ ਮਿਲੇਗੀ।
ਰਮਨ ਹੋ ਗਈ ਨਹੀਂ ਆ ਰਹੇ।
ਇਹ ਸੜਕ
ਇਹ Survey ਤੱਕ ਹੀ ਸੀਮਿਤ ਰਹਿ ਜਾਏਗਾ ਫਿਰ?
Thank you.
ਨਹੀਂ, ਬਿਲਕੁਲ ਨਹੀਂ ਰਹੇਗਾ। ਅੱਜ ਡਾਕਟਰ ਸਾਹਿਬ ਆਪ ਖੁਦ ਆਪ ਚੱਲ ਕੇ ਇੱਥੇ ਆ ਰਹੇ ਨੇ, ਉਹ ਲੋਕਾਂ ਦੀ ਸਮੱਸਿਆ ਸੁਣਨੀ ਆ ਰਹੇ ਨੇ, ਉਹ ਲੋਕਾਂ ਦੀ ਸਮੱਸਿਆ ਸੁਣਨੀ ਆ ਰਹੇ ਨੇ, ਨਾ ਨਾ ਕਿ ਘਰਾਂ 'ਚ ਬੈਠੇ ਨੇ, ਉਹ ਲੋਕਾਂ ਦੇ ਵਿਚਰ ਰਹੇ ਨੇ ਵੀ ਜਿੰਨਾ ਜਿੰਨੀ ਵੱਧ ਤੋਂ ਵੱਧ ਸੜਕ ਬਣੇ ਉਨਾ ਹੀ ਫਾਇਦਾ ਹੋਏ।
ਹਾਂਜੀ, ਅੱਛਾ ਜੀ। ਹਾਂ, ਦੋ ਸ਼ਬਦ ਤੁਹਾਡੇ ਵੱਲੋਂ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਡਾਕਟਰ ਸਾਹਿਬ ਆਏ ਨੇ, ਕਿਹੜੀ ਕਿਹੜੀ ਜਗ੍ਹਾ ਡਾਕਟਰ ਸਾਹਿਬ ਗਏ ਨੇ, ਅਹ ਕੀ ਲੱਗਦਾ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਜਲਦ ਹੱਲ ਹੋਊਗਾ ਜੀ?
ਦੇਖੋ, ਜਿਹੜਾ ਉਹਨਾਂ ਦਾ ਪ੍ਰੋਗਰਾਮ ਸੀ, ਸਭ ਤੋਂ ਪਹਿਲਾਂ ਉੱਪਲ ਚੌਂਕ ਦੇ ਵਿੱਚ, ਉਸ ਤੋਂ ਬਾਅਦ ਮਨਜੀਤ ਨਗਰ ਗਲੀ ਨੰਬਰ ਨੌ, ਉਸ ਤੋਂ ਬਾਅਦ ਆਨੰਦ ਨਗਰ ਬੀ ਮੇਨ ਸੜਕ ਗਲੀ ਨੰਬਰ ਨੌ, ਉਸ ਤੋਂ ਬਾਅਦ ਸਪਰਿੰਗਡੇਲ ਪਬਲਿਕ ਸਕੂਲ ਤੇ ਐਸਰੀ ਬਿੰਦਰਾ ਕਲੋਨੀ ਤੋਂ ਇੱਥੇ ਆਪਣਾ ਗੁਰਦੁਆਰਾ ਸਾਹਿਬ ਆਪਣਾ ਮਾਤਾ ਗੁਰਦਿਆਲ ਕੌਰ ਜੀ ਇੱਥੇ ਆ ਰਹੇ ਜੀ ਉਹ, ਕਿਉਂਕਿ ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਆਪ ਦੇ ਦੁਆਰ, ਤਾਂ ਭਗਵੰਤ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਵੀ ਲੋਕਾਂ ਦੇ ਕੰਮ ਹੈ ਜਿਹੜੇ ਜ਼ਮੀਨੀ ਪੱਧਰ ਤੇ ਜਾ ਕੇ ਦੇਖੋ ਵੀ ਕੀ ਕੀ ਹੋਣ ਵਾਲੇ ਨੇ। ਤਾਂ ਜਿਹੜੀਆਂ ਮੇਨ ਸੜਕਾਂ ਦਾ ਜਿਹੜਾ ਅੱਜ ਅਸੀਂ ਵੈਸੇ ਤਾਂ ਹਰੇਕ ਜੇ ਆਪਾਂ ਗੱਲ ਕਰੀਏ ਸਮੱਸਿਆਵਾਂ ਉਹਨਾਂ ਨੇ ਸੁਣੀ ਹੈ, ਤਾਂ ਅਸੀਂ ਮੇਨ ਸੜਕਾਂ ਦਾ ਜਿਹੜਾ ਉਹਦੇ ਲਈ ਅੱਜ ਸਾਰੇ ਇਕੱਠੇ ਹੋਏ ਜੀ।
ਅੱਜ ਅਸੀਂ ਗੱਲ ਕੀਤੀ ਹੈ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਜੇ ਗੱਲ ਕਰੀਏ ਤਾਂ ਕਿ ਅੱਜ ਹੀ ਯਾਦ ਆਇਆ ਕਿ ਸੜਕਾਂ ਜਿਹੜੇ ਵਰਕਰ ਲਾਏ ਆ ਕਿ ਉਹ ਵਰਕਰ ਤੱਕ ਪਹੁੰਚ ਪਹੁੰਚ ਨਹੀਂ ਕਰਦੇ ਜਾਂ ਵਰਕਰ ਦੀ ਸੁਣਵਾਈ ਨਹੀਂ ਹੋ ਪਾ ਰਹੀ?
ਦੇਖੋ, ਇਸ ਤਰ੍ਹਾਂ ਮੈਂ ਤੁਹਾਨੂੰ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ ਵੀ ਅੱਜ ਹੀ ਯਾਦ ਨਹੀਂ ਆਇਆ, ਤੁਸੀਂ ਦੇਖਿਆ ਹੋਣਾ ਸਭ ਤੋਂ ਪਹਿਲਾਂ ਤਾਂ ਸਾਡੇ ਵਲੰਟੀਅਰ, ਜੇ ਮੈਂ ਆਪਣੀ ਵੀ ਗੱਲ ਕਰਾਂ, ਅਸੀਂ ਸਾਰਾ ਦਿਨ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਹਾਂ। ਉਸ ਤੋਂ ਬਾਅਦ ਸਰਕਾਰ ਦੀ ਗੱਲ ਕਰੀਏ ਤਾਂ ਤੁਹਾਨੂੰ ਪਹਿਲਾਂ ਪਤਾ ਇੱਥੇ ਐਲ ਐਨ ਟੀ ਦੀਆਂ ਪਾਈਪਾਂ ਪਈਆਂ ਪਾਣੀ ਦੀਆਂ, ਹੋਰ ਵੀ, ਤਾਂ ਉਹ ਸੜਕਾਂ ਸਾਰੀਆਂ ਪਹਿਲਾਂ ਪੁੱਟੀਆਂ ਪਈਆਂ ਸੀ ਤੇ ਉਹਨਾਂ ਦੀ ਰਿਪੇਅਰ ਦਾ ਵੀ ਕੰਮ ਚੱਲ ਰਿਹਾ ਤੇ ਅੱਜ ਨਹੀਂ ਯਾਦ ਆਇਆ, ਇਹ ਕੰਮ ਅਸੀਂ ਲਗਾਤਾਰ ਚੱਲ ਰਹੇ ਹਾਂ। ਜੇ ਅਸੀਂ ਗੱਲ ਕਰੀਏ ਕਾਰਪੋਰੇਸ਼ਨ ਰਿਲੇਟਡ ਜਿੰਨੇ ਕੰਮ ਹੈ, ਉਹ ਸਾਡੇ ਜਿੰਨੇ ਵਲੰਟੀਅਰ ਹੈ, ਬਲਾਕ ਪ੍ਰਧਾਨ ਹੈ, ਤਾਂ ਉਹ ਸਾਰੇ ਕੰਮ ਕਰ ਰਹੇ ਹੈ। ਐਸੀ ਕੋਈ ਗੱਲ ਨਹੀਂ ਵੀ ਅੱਜ ਯਾਦ ਆਇਆ। ਤੁਹਾਨੂੰ ਸਾਨੂੰ ਦੇਖਿਆ ਵੀ ਅਸੀਂ ਤੁਹਾਡੇ ਨਾਲ ਸਾਰਾ ਦਿਨ ਸੜਕਾਂ ਤੇ ਹੀ ਹੁੰਦੇ ਆ, ਬਾਕੀ ਜ਼ਿਆਦਾ ਪਤਾ ਤੁਹਾਨੂੰ ਹੈ।
ਪਰ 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 ਕਹਿੰਦੇ ਲੱਗਦਾ ਕਿ ਵਲੰਟੀਅਰ ਜਿਹੜੇ ਅੱਗੇ ਜਾ ਕੇ ਗੱਲ ਰੱਖਦੇ ਨਹੀਂ। ਮੈਂ ਤਾਂ ਇਹ ਗੱਲ ਕੀਤੀ ਆ।
ਦੇਖੋ, ਮੇਰੀ ਬੇਨਤੀ ਸੁਣੋ, ਵਲੰਟੀਅਰ ਵੀ ਗੱਲ ਰੱਖਦੇ ਆ, ਉਸ ਤੋਂ ਬਾਅਦ ਜਿਹੜੇ ਮੰਤਰੀ ਸਾਹਿਬ ਹੈ ਸਾਡੇ ਉਹ ਵੀ ਕੰਮ ਕਰ ਰਹੇ ਹੈ। ਹਰੇਕ ਕੰਮ ਹੋਣ ਨੂੰ ਥੋੜਾ ਸਮਾਂ ਲੱਗਦਾ ਤੇ ਮੇਰੇ ਖਿਆਲ ਨਾਲ ਹੁਣ ਤਾਂ ਬਹੁਤ ਵਧੀਆ ਲੈਪ ਪਕੜੀ ਪਈ ਹੈ।
ਮੈਂ ਐਸ ਕੇ ਸਾਹਿਬ ਮੈਨੂੰ ਮੈਨੂੰ ਲੱਗਦਾ
ਮੈਂ ਇੱਥੇ ਤੁਹਾਨੂੰ ਇੱਕ ਗੱਲ ਟੋਕਣੀ ਚਾਹਾਂਗਾ, ਗੁੱਸਾ ਨਾ ਕਰਿਓ। ਆਨੰਦ ਨਗਰ ਬੀ ਜਿਹੜੀ ਫੁਲਕੀ ਐਨਕਲੇਵ ਗੇਟ ਨੰਬਰ ਦੋ ਤੋਂ ਲੈ ਕੇ ਤੀਹ ਨੰਬਰ ਗਲੀ ਡਰੇਨ ਤੱਕ ਦੋ ਪੁਆਇੰਟ ਬਾਨਵੇਂ ਕਰੋੜ ਰੁਪਏ ਦੀ ਸੜਕ ਹੈ ਜਿਹੜੀ ਉਹ ਮਨਜ਼ੂਰ ਹੋ ਗਈ ਹੈ, ਤਾਂ ਇਸੀ ਸਰਕਾਰ ਨੇ ਕੀਤੀ ਹੈ।
ਮੈਨੂੰ ਲੱਗਦਾ ਥੋੜ੍ਹਾ ਕਰਦੇ ਕਰਦੇ ਤਿੰਨ ਸਾਲ ਲੰਘ ਗਏ।
ਆ ਦੇਖੋ, ਤਿੰਨ ਸਾਲ ਹਾਲੇ ਹੋਏ ਨਹੀਂ, ਤਿੰਨ ਸਾਲ ਤੱਕ ਤੁਹਾਨੂੰ ਬਹੁਤ ਕੁਝ ਮਤਲਬ ਹੋਇਆ ਮਿਲੇਗਾ। ਉਸੇ ਤਹਿਤ ਅੱਜ ਮੰਤਰੀ ਸਾਹਿਬ ਸਾਡੇ ਕੋਲ ਆ ਰਹੇ ਹੈ।
ਸਰ, ਬਰਸਾਤਾਂ ਦੇ ਦੌਰਾਨ ਜੋ ਹਾਲਾਤ ਸੀਗੇ ਤੁਹਾਡੇ ਦਸ਼ਮੇਸ਼ ਨਗਰ, ਆਨੰਦ ਨਗਰ ਦੇ, ਕੀ ਲੱਗਦਾ ਉਹਨਾਂ ਨੂੰ ਦੇਖ ਕੇ ਵਰਕਰ ਦੇ ਕੰਮ ਹੋ ਰਹੇ ਨੇ? ਵਰਕਰ ਦਾ ਕਿਆ ਸਿਰ ਮੱਥੇ ਹੈ ਕਿ ਨਹੀਂ ਹੈਗਾ?
ਦੇਖੋ, ਮੈਂ ਦੱਸਦਾ, ਜਦੋਂ ਬਾਰਿਸ਼ਾਂ ਹੋਈਆਂ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਮਾਨਯੋਗ ਸਿਹਤ ਮੰਤਰੀ ਸਾਹਿਬ ਅੱਜ ਤੱਕ ਪੰਜਾਬ 'ਚ ਕਿਤੇ ਨਹੀਂ ਹੋਇਆ ਵੀ ਜਿਹੜਾ ਉਹਨਾਂ ਨੇ ਪ੍ਰੋਜੈਕਟ ਲੈ ਕੇ ਸਟੋਮ ਵਾਟਰ ਦਾ, ਫੁਲਕੀ ਐਨਕਲੇਵ ਗੇਟ ਨੰਬਰ ਦੋ ਤੇ ਬਹੁਤ ਪਾਣੀ ਖੜਦਾ ਸੀਗਾ, ਉੱਥੇ ਕੀ ਹੋਇਆ, ਜਦੋਂ ਉਹ ਕੰਮ ਸ਼ੁਰੂ ਹੋਇਆ, ਉਸ ਤੋਂ ਬਾਅਦ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਜਿਹਦੇ ਕਰਕੇ ਇੱਕ ਮਹੀਨਾ ਲੇਟ ਹੋ ਗਿਆ ਤੇ ਉਸ ਤੋਂ ਬਾਅਦ ਬਾਰਿਸ਼ਾਂ ਦਾ ਸੀਜ਼ਨ ਆ ਗਿਆ। ਕੋਈ ਕੰਮ ਕਰਨ ਨੂੰ ਟਾਈਮ ਲੱਗਦਾ ਤੇ ਲੋਕ ਸਭਾ ਦੀ ਚੋਣਾਂ ਕਰਕੇ ਡਿਲੇ ਹੋ ਗਿਆ।
ਇਹ ਤਾਂ ਮੰਨਦੇ ਹੋ ਵੀ ਜਿਹੜਾ ਕ- ਕੰਮ ਨਹੀਂ ਹੋਇਆ, ਵੋਟਾਂ ਨਾ ਪੈਣ ਕਰਨ ਦਾ ਵੀ ਮੇਨ ਕਾਰਨ?
ਦੇਖੋ, ਇਸ ਤਰ੍ਹਾਂ ਜੀ, ਜਨਤਾ ਜਨਾਰਦਨ ਹੈ ਜੀ, ਜਨਤਾ ਨੇ ਵੋਟਾਂ ਦੇਖਣੀ ਹੈ।
ਹਾਂ, ਤੁਹਾਡੇ ਵੱਲੋਂ ਹਾਂ ਜਾਂ ਨਾ ਵੀ ਲੋਕ ਪਰੇਸ਼ਾਨ ਸੀਗੇ।
ਦੇਖੋ, ਮੇਰੀ ਇੱਕ ਗੱਲ, ਮੇਰੀ ਬੇਨਤੀ ਸੁਣੋ ਜੀ, ਜਨਤਾ ਜਨਾਰਦਨ ਹੈ, ਜਨਤਾ ਨੇ ਜੋ ਚਾਹਿਆ ਅੱਜ ਤੱਕ ਉਹੀ ਹੋਇਆ ਤੇ ਜਨਤਾ ਹੁਣ ਵੀ ਦੇਖ ਰਹੀ ਹੈ ਵੀ ਇਹ ਉਹ ਭਗਵੰਤ ਮਾਨ ਦੇ ਭਮੱਕੜ ਹੈ ਜਿਹੜੇ ਇੰਨੀ ਗਰਮੀ ਦੇ ਵਿੱਚ ਵੀ ਇੱਥੇ ਖੜੇ ਹੈ, ਤੇ ਜਨਤਾ ਇਹ ਵੀ ਦੇਖ ਰਹੀ ਹੈ ਮੰਤਰੀ ਤੱਕ ਦੇ ਲੈਵਲ ਦੇ ਤੇ ਸਰਕਾਰੀ ਅਫਸਰ ਜਿੰਨੇ ਹੈ ਉਹ ਸਾਰੇ ਸੜਕਾਂ ਤੇ ਤੁਰਦੇ ਫਿਰਦੇ ਆ।
Thank you ਜੀ।
ਧੰਨਵਾਦ।
ਲੋਕ ਖੁਸ਼ ਨੇ ਆਪਣੀ ਸਰਕਾਰ ਤੋਂ ਔਰ ਸਮੱਸਿਆਵਾਂ ਕੀ ਨੇ?
ਗੱਲ ਇਹ ਹੈਗੀ ਹੈ ਜੀ, ਆਪਣਾ ਆਪਣਾ ਫਰਜ਼ ਪੂਰਾ ਕਰਨਾ। ਜੇ ਕੰਮ ਕਰਾਂਗੇ ਤਾਂ ਲੋਕ ਬਿਲਕੁਲ ਖੁਸ਼ ਹੋਣਗੇ ਜੀ। ਕੋਸ਼ਿਸ਼ ਕਰ ਰਹੇ ਹਾਂ ਇਮਾਨਦਾਰੀ ਨਾਲ, ਸੜਕ ਮਤਲਬ ਧਰਾਤਲ ਤੇ ਜਾ ਕੇ ਦੇਖ ਰਹੇ ਹਾਂ। ਸਵੇਰੇ ਤੁਹਾਡੇ ਉੱਪਰ ਚੌਂਕ ਤੇ ਗਏ ਜੀ ਪਹਿਲਾਂ, ਜਿਹੜਾ ਉਧਰੋਂ ਫਿਰ ਰਣਜੀਤ ਨਗਰ ਵਾਲਿਆਂ ਦੀਆਂ ਪ੍ਰੋਬਲਮ ਹੈ ਜੀ, ਫਿਰ ਨੌ ਨੰਬਰ ਗਲੀ ਸੀ ਜਿਹੜਾ ਤੁਹਾਡਾ ਮਤਲਬ ਹੈਗਾ ਆਨੰਦ ਨਗਰ, ਫਿਰ ਆਨੰਦ ਨਗਰ ਐਕਸਟੈਂਸ਼ਨ, ਇਸ ਤੋਂ ਬਾਅਦ ਜਿਹੜਾ ਤੁਹਾਡਾ ਇੰਦਰਾ ਕਾਲੋਨੀ ਤੇ ਹੁਣ ਇੱਥੇ ਮਾਤਾ ਗੁਜਰੀ ਇਹਦੇ ਵਿੱਚ ਜਿਹੜਾ ਇੱਥੇ ਸਾਰਾ ਤੁਹਾਡਾ ਝਿੱਲ ਰੋਡ, ਨਗਰ ਦੇ ਆਸੇ ਪਾਸੇ ਦੀਆਂ ਸਾਰੀਆਂ ਕਾਲੋਨੀਆਂ ਆਏ, ਤੁਹਾਡੇ ਜਿਹੜੇ ਇੰਡਸਟਰੀ ਵਾਲੇ ਉਹ ਵੀ ਆਏ ਆ। ਬਹੁਤ ਅੱਛੀ ਹੈ ਮਤਲਬ ਲੋਕਾਂ ਦਾ ਰਿਸਪੌਂਸ ਹੈ ਜੀ, ਮਤਲਬ ਲੋਕ ਆ ਰਹੇ ਆ, ਤੁਹਾਡੇ ਸਾਹਮਣੇ ਆਪਣੀਆਂ ਮੁਸ਼ਕਲਾਂ ਦੱਸ ਰਹੇ ਆ ਔਰ ਅਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਮਹੱਲੇ ਮਹੱਲੇ 'ਚ ਉਹਨਾਂ ਦੇ ਜਾ ਕੇ ਮਹੱਲਾ ਮੁਸ਼ਕਲਾਂ ਪੁੱਛ ਰਹੇ ਆ ਔਰ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਮਾਨਦਾਰੀ ਨਾਲ। ਕੁਛ ਇੱਕ ਹੈਗੀਆਂ, ਸਟਰੀਟ ਲਾਈਟ ਹੈ, ਉਹ ਜਲਦੀ ਠੀਕ ਹੋ ਜਾਏਗੀ, ਸੀਵਰੇਜ ਜਿਹੜਾ ਸਫਾਈ ਜਲਦੀ ਹੋ ਜਾਏਗੀ, ਲੇਕਿਨ ਉਹਦੀ ਉਹਦੀ ਕਪੈਸਿਟੀ ਨਹੀਂ ਹੈ, ਉਹਨੂੰ ਉਹਦੇ ਵਾਸਤੇ ਅਸੀਂ ਅੰਮ੍ਰਿਤ ਟੂ 'ਚ ਪਾ ਰਹੇ ਹਾਂ, ਉਹਨੂੰ ਬਾਰਿਸ਼ ਦੇ ਪਾਣੀ ਵਾਸਤੇ ਸਟਾਰਮ ਵਾਟਰ ਡਰੇਨੇਜ ਦਾ ਬੰਦੋਬਸਤ ਕਰ ਰਹੇ ਹਾਂ। ਤੇ ਹੁਣ ਆਪਣੇ ਆਪ ਹੀ ਜਿਹੜੇ ਸਾਡੇ ਇੰਡਸਟਰੀ ਵਾਲੇ ਆਏ ਸੀ, ਕਹਿੰਦੇ ਅਸੀਂ ਜਗ੍ਹਾ ਵੀ ਦੇ ਦਿੰਦੇ ਹਾਂ। ਉਹ ਤਾਂ ਉਹਨਾਂ ਨੇ ਤਾਂ ਇਹ ਵੀ ਕਿਹਾ ਵੀ ਅਸੀਂ ਜੇ ਤੁਹਾਨੂੰ ਕੋਈ ਪੈਸੇ ਪੂਸੇ ਦੇ ਅਸੀਂ ਪੈਸੇ ਵੀ ਖਰਚ ਕਰਾਂਗੇ। ਵਾਟਰ ਰੀਚਾਰਜਿੰਗ ਵੈਲ ਬਣਾ ਰਹੇ ਹਾਂ ਸ਼ਹਿਰ ਦੇ ਵਿੱਚ। ਮੇਰਾ ਟਾਰਗੇਟ ਹੈ ਕਿ ਆਪਾਂ ਪੈਂਤੀ ਚਾਲੀ ਪੰਜਾਹ ਬਣਾਈਏ। ਜਿਹੜਾ ਜਿਹੜਾ ਪਾਣੀ ਜਿੱਥੇ ਹੁਣ ਦਿੱਕਤ ਇਹ ਆ ਵੀ ਜਿਹੜੀਆਂ ਇਲੀਗਲ ਕਾਲੋਨੀਜ਼ ਉਹਨਾਂ ਦੇ ਵਿੱਚ ਜਗ੍ਹਾ ਹੈ ਨਹੀਂ, ਕੋਈ ਪਾਰਕ ਨਹੀਂ ਹੈ, ਕੋਈ ਖੁੱਲ੍ਹੀ ਜਗ੍ਹਾ ਨਹੀਂ ਹੈ, ਕਿੱਥੇ ਲੈ ਕੇ ਜਾਓਗੇ ਪਾਣੀ? ਤੂੜੀ ਦੇ ਬਾਜ਼ਾਰ ਦੀ ਇਹ ਸਮੱਸਿਆ, ਉੱਥੇ ਵੀ ਜਾ ਰਹੇ ਹਾਂ, ਕੋਈ ਜਗ੍ਹਾ ਲੱਭ ਰਹੇ ਆ ਜੀ, ਕੋਈ ਤਰੀਕਾ ਲੱਭ ਰਹੇ ਆ ਵੀ ਕਿੱਦਾਂ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਨੂੰ ਹੱਲ।
ਸਰ, ਕੀ ਲੱਗਦਾ ਵਰਕਰਸ ਦੀ ਡਿਊਟੀ ਲਾਈ ਗਈ ਆ, ਨੁਮਾਇ- ਨੁਮਾਇੰਦੇ ਬਣਾਏ ਗਏ ਨੇ, ਬਲਾਕ ਪ੍ਰਧਾਨ ਬਣਾਏ ਗਏ ਨੇ, ਲੋਕੀ ਉਹਨਾਂ ਨੂੰ ਸਮੱਸਿਆਵਾਂ ਦੱਸਦੇ ਨੇ, ਹੱਲ ਫਿਰ ਵੀ ਨਹੀਂ ਹੁੰਦਾ ਜੀ।
ਹਾਂਜੀ, ਦੱਸ ਰਹੇ ਆ ਜੀ, ਬਹੁਤ ਬਹੁਤ ਵਧੀਆ ਦਿਨ ਰਾਤ ਮਿਹਨਤ ਕਰ ਰਹੇ ਆ, ਨਿਸ਼ਕਾਮ ਵਰਕਰ ਹੈ। ਪਿਛਲੇ ਦਸ ਗਿਆਰਾਂ ਸਾਲ ਤੋਂ ਮੇਰੇ ਨਾਲ ਕੰਮ ਕਰ ਰਹੇ ਆ, ਮੈਜੋਰਟੀ ਆਫ them ਦਸ ਗਿਆਰਾਂ ਸਾਲ ਤੋਂ ਵਿਚਾਰੇ ਆਪਣੇ ਘਰੋਂ ਰੋਟੀ ਖਾ ਕੇ, ਆਪਣਾ ਖਰਚਾ ਕਰਕੇ ਸਮਾਜ ਸੇਵਾ 'ਚ ਲੱਗੇ ਹੋਏ ਨੇ। They are dedicated ਬ੍ਰਾਂਡ। ਸਾਡੇ ਸਾਡੇ ਜਿਹੋ ਜਿਹੇ ਵਲੰਟੀਅਰ ਕਿਸੇ ਕੋਲ ਨਹੀਂ ਹੈ।
ਸਰ, ਜਿਹੜੇ ਲੋਕਾਂ ਨੇ ਸਮੱਸਿਆਵਾਂ ਦਿੱਤੀਆਂ ਨੇ, ਮੰਗ ਪੱਤਰ ਦਿੱਤੇ ਨੇ, ਉਹਨਾਂ ਦਾ ਕਦ ਤੱਕ ਹੱਲ ਹੋ ਜਾਊਗਾ ਤੁਹਾਡੇ ਹਿਸਾਬ
ਇਹ ਮਤਲਬ ਕੋਈ ਤਾਂ ਚੌਵੀ ਘੰਟੇ 'ਚ ਹੋ ਜਾਏਗਾ ਜੀ, ਕਿਸੇ ਨੂੰ ਹਫ਼ਤਾ ਲੱਗੇਗਾ, ਕਿਸੇ ਨੂੰ ਮਹੀਨਾ ਦੋ ਮਹੀਨੇ ਵੀ ਲੱਗ ਸਕਦੇ।
ਨਾਲ?
ਕਰਾਂਗੇ, ਸਾਰੀਆਂ ਹੱਲ ਕਰਾਂਗੇ।
ਲੱਗਦਾ ਲੱਗਦਾ ਵੋਟਾਂ ਦੇ ਨਜ਼ਰੀਏ ਨਾਲ ਅੱਜ ਆ- ਆ-
ਉਹਨੇ ਨਹੀਂ ਕੋਈ ਗੱਲ ਨਹੀਂ ਜੀ, ਵੋਟਾਂ ਦੀ ਗੱਲ ਨਹੀਂ ਹੈ, ਵੋਟਾਂ ਤਾਂ ਮੇਰੀਆਂ ਬਹੁਤ ਦੂਰ ਹੈ।
ਆ ਜਾਓ।